ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PTC news ਦੇ ਡਿਜੀਟਲ ਪਲੇਟਫਾਰਮ ਨੂੰ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿੱਚ ਕੱਲ ਦੁਪਹਿਰ ਤਿੰਨ ਵਜੇ ਤੋਂ ਬਾਅਦ ਹੰਗਾਮਾ ਹੋਇਆ ਹੈਗਾ, ਕਿਉਂਕਿ ਜਦੋਂ ਵਾਈਸ ਚਾਂਸਲਰ ਚੈਕਿੰਗ ਦੇ ਨਿ- ਅ, ਲ- ਲਈ ਨਿਕਲਦੇ ਨੇ ਤਾਂ ਉਸ ਤੋਂ ਬਾਅਦ ਹੰਗਾਮਾ ਹੁੰਦਾ ਹੈ। ਇਸ ਵੇਲੇ ਇਹ ਤਸਵੀਰਾਂ ਨੇ Rajiv Gandhi National University of Law Punjab ਦੀਆਂ, ਜਿੱਥੇ ਹੰਗਾਮਾ ਹੋਇਆ ਹੈ, ਕਿਉਂਕਿ ਤਿੰਨ ਵਜੇ ਦੇ ਕਰੀਬ ਅ, ਜਿਹੜੇ ਵਾਈਸ ਚਾਂਸਲਰ ਨੇ ਜੈ ਸ਼ੰਕਰ ਸਿੰਘ, ਡਾਕਟਰ ਜੈ ਸ਼ੰਕਰ ਸਿੰਘ, ਉਹ ਅ, ਜਿਹੜਾ ਉਹ ਇਨਸਪੈਕਸ਼ਨ ਦੇ ਲਈ ਨਿਕਲਦੇ ਨੇ। ਜਦੋਂ ਮੈਸ ਦੇ ਵਿੱਚ ਜਾਂਦੇ ਨੇ ਤੇ ਮੈਸ ਤੋਂ ਬਾਅਦ ਉਹ ਅ, ਪਹਿਲੀ ਅ, ਜਿਹੜਾ ਸਮੈਸਟਰ, ਯਾਨੀ ਕਿ ਪਹਿਲੇ ਫਸਟ ਈਅਰ ਦੇ ਸਟੂਡੈਂਟ ਆ, ਯਾਨੀ ਕਿ ਕੁੜੀ ਅ, ਕੁੜੀਆਂ ਦੇ ਅ, ਜਿਹੜੇ ਹੋਸਟਲ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਅ, ਇੱਕਦਮ ਅਚਨਚੇਤ ਜਿਹੜੀ ਆ ਉਹ ਥਰਡ ਈਅਰ ਦੇ ਸਟੂਡੈਂਟਾਂ ਦੀ ਵੀ ਜਿਹੜੀ ਆ ਉਹ ਹੋਸਟਲਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਜੋ ਕਿ ਗਰਲਸ ਹੋਸਟਲਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਹੁਣ ਵਿਵਾਦ ਹੋਇਆ। ਵਿਵਾਦਾਂ ਦੇ ਵਿੱਚ ਅ, ਜਿਹੜੀ ਆ ਉਹ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਜੈ ਸ਼ੰਕਰ ਸਿੰਘ ਜਿਹੜੇ ਨੇ ਉਹ ਆਏ ਨੇਗੇ, ਜਿੱਥੇ ਅ, ਕੁੜੀਆਂ ਦੇ ਵੱਲੋਂ ਇਹ ਇਹ ਇਲਜ਼ਾਮ ਲਗਾਏ ਗਏ ਨੇ ਕਿ ਕਿ ਜੈ ਸ਼ੰਕਰ ਅ, ਜਦੋਂ ਵਾਈਸ ਚਾਂਸਲਰ ਸਾਹਿਬ ਸਾਡੇ ਅ, ਹੋਸਟਲ ਦੇ ਵਿੱਚ ਦਾਖਲ ਹੁੰਦੇ ਨੇ ਤੇ ਸਾਨੂੰ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਕਾਨੂੰਨ ਕਹਿੰਦਾ ਹੈ ਕਿ ਅ, ਕਿਸੇ ਵੀ ਅ, ਜਦੋਂ ਕੁੜੀਆਂ ਦੇ ਹੋਸਟਲ ਦੇ ਵਿੱਚ ਕਿਸੇ ਵੀ ਮਰਦ ਦਾ ਦਾਖਲ ਹੋਣਾ ਬਿਲਕੁਲ ਸਹੀ ਨਹੀਂ ਹੈਗਾ, ਅ, ਬਿਲਕੁਲ ਆਫੈਂਸ ਹੁੰਦਾ ਹੈ। ਔਰ ਉਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਇਲਜ਼ਾਮ ਹੁਣ ਵਾਈਸ ਚਾਂਸਲਰ ਦੇ ਉੱਪਰ ਲੱਗੇ ਨੇ। ਇਸ ਵੇਲੇ ਇਹ ਤਸਵੀਰਾਂ ਨੇ ਅ, ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿੱਥੇ ਕਾਨੂੰਨ ਪੜ੍ਹਾਇਆ ਜਾਂਦਾ ਹੈ, ਲੇਕਿਨ ਉੱਥੇ ਹੀ ਅੱਜ ਪ੍ਰੋਟੈਸਟ ਚੱਲ ਰਿਹਾ ਹੈਗਾ। ਲਗਾਤਾਰ ਕੱਲ ਤਿੰਨ ਵਜੇ ਤੋਂ ਬਾਅਦ ਅ, ਧਰਨਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਵਿਦਿਆਰਥੀਆਂ ਦੇ ਵੱਲੋਂ, ਭਾਵੇਂ ਉਹ ਕੁੜੀਆਂ ਹੋਣ, ਮੁੰਡੇ ਹੋਣ, ਕਿਉਂਕਿ ਪਹਿਲਾਂ ਕੁੜੀਆਂ ਦੇ ਵੱਲੋਂ ਇਸ ਪ੍ਰੋਟੈਸਟ ਦੀ ਸ਼ੁਰੂਆਤ ਕੀਤੀ ਗਈ ਸੀ, ਉਸ ਤੋਂ ਬਾਅਦ ਅ, ਮੁੰਡੇ ਵੀ ਉਸ, ਅ, ਉਹਨਾਂ ਦੇ ਸਮਰਥਨ ਦੇ ਵਿੱਚ ਆਏ ਸੀਗੇ। ਤੇ ਇਸ ਵੇਲੇ ਅ, ਸਾਰੇ ਵਿਦਿਆਰਥੀ ਜਿਹੜੇ ਨੇ ਉਹ ਵਾਈਸ ਚਾਂਸਲਰ ਦਫ਼ਤਰ ਦੇ ਬਾਹਰ ਅ, ਬੈਠੇ ਹੋਏ ਨੇ ਔਰ ਪ੍ਰਦਰਸ਼ਨ ਕਰ ਰਹੇ ਨੇਗੇ। ਔਰ ਲਗਾਤਾਰ ਇਹ ਪ੍ਰਦਰਸ਼ਨ ਅ, ਰਾਤ ਦਾ ਚੱਲ ਰਿਹਾ ਹੈਗਾ, ਉਹ ਪੂਰੀ ਰਾਤ ਇਹ ਪ੍ਰਦਰਸ਼ਨ ਚੱਲਿਆ ਔਰ ਹਲੇ ਵੀ ਇਹ ਪ੍ਰਦਰਸ਼ਨ ਜਾਰੀ ਹੈਗਾ। ਲਗਾਤਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਵਾਈਸ ਚਾਂਸਲਰ ਜਿਹੜੇ ਨੇ ਉਹ ਅਸਤੀਫਾ ਦੇਣ। ਅਸਤੀਫੇ ਦੀ ਮੰਗ ਜਿਹੜੀ ਹੈ ਉਹ ਵਾਈਸ ਚਾਂਸਲਰ ਦੀ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਕਿਵੇਂ ਉਹ ਕੁੜੀਆਂ ਦੇ ਹੋਸਟਲ ਦੇ ਵਿੱਚ ਦਾਖਲ ਹੁੰਦੇ ਨੇ, ਉਸ ਨੂੰ ਲੈ ਕੇ ਸਵਾਲ ਜਿਹੜੇ ਨੇ ਉਹ ਅ, ਚੱਕੇ ਜਾ ਰਹੇ ਨੇ। ਹਾਲਾਂਕਿ ਇਸ ਨੂੰ ਲੈ ਕੇ ਵਾਈਸ ਚਾਂਸਲਰ ਦੀ ਇੱਕ ਵੀਡੀਓ ਵੀ ਸਾਹਮਣੇ ਆਈ, ਜਿਸ ਦੇ ਵਿੱਚ ਉਹ ਵਿਦਿਆਰਥੀਆਂ ਦੇ ਨਾਲ ਗੱਲਬਾਤ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਮੈਂ ਅ, ਜਿਹੜਾ ਤੁਹਾਡੀ ਵਾਰਡਨ ਨੂੰ ਲੈ ਕੇ ਅ, ਨਾਲ ਆਇਆ ਸੀਗਾ। ਲੇਕਿਨ ਉਸ ਤੋਂ ਬਾਅਦ ਵੀ ਇਹ ਵਿਵਾਦ ਜਿਹੜਾ ਉਹ ਹੋਰ ਵਧਿਆ ਹੈਗਾ, ਹੰਗਾਮਾ ਹੋਰ ਵਧਿਆ ਹੈਗਾ, ਜਦੋਂ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਨਾਅਰੇਬਾਜ਼ੀਆਂ ਦੀ ਆਵਾਜ਼ ਆਈ, ਸਟੂਡੈਂਟ ਧਰਨੇ ਪ੍ਰਦਰਸ਼ਨ ਦੇ ਨਿਕਲੇ, ਰੋਸ ਮੁਜ਼ਾਹਰੇ ਕੱਢੇ। ਉਸ ਤੋਂ ਬਾਅਦ ਵਾਈਸ ਚਾਂਸਲਰ ਦੀ ਕੋਠੀ ਦੇ ਬਾਹਰ ਮੋਰਚਾ ਲਾਤਾ ਔਰ ਸਿੱਧੇ ਤੌਰ ਤੇ ਇਹ ਕਹਿਤਾ ਕਿ ਅਸਤੀਫਾ ਦੇਣ, ਕਿਉਂਕਿ ਇਸ ਤੋਂ ਪਹਿਲਾਂ ਵੀ ਕਈ ਵਿਦਿਆਰਥੀਆਂ ਦੇ ਨਾਲ ਗੱਲਬਾਤ ਹੋਈ ਹੈ ਕਿ ਵਾਈਸ ਚਾਂਸਲਰ ਦੇ ਵੱਲੋਂ ਇੱਕ ਵਾਰ ਪਹਿਲਾਂ ਵੀ ਅਜਿਹਾ ਮਾਮਲਾ ਜਿਹੜਾ ਉਹ ਹੋਇਆ ਸੀ ਕਿ ਜਦੋਂ ਉਹ ਕੁੜੀਆਂ ਦੇ ਹੋਸਟਲ ਦੇ ਵਿੱਚ ਦਾਖਲ ਹੋਏ ਸੀ ਔਰ ਉਸ ਸਮੇਂ ਵੀ ਇਹ ਵਿਵਾਦ ਹੋਇਆ ਸੀ। ਔਰ ਕਈ ਇੰਟਰਨਲ ਜਿਹੜਾ ਸਟੂਡੈਂਟਾਂ ਨੇ ਦੱਸਿਆ ਕਿ ਕਈ ਚੀਜ਼ਾਂ ਨੂੰ ਲੈ ਕੇ ਪਹਿਲਾਂ ਵੀ ਅ, ਜਿਹੜਾ ਉਹ ਕਲੈਸ਼ ਆ ਉਹ ਵਾਈਸ ਚਾਂਸਲਰ ਦੇ ਵੱਲੋਂ ਅ, ਜਿਹੜਾ ਉਹ ਕੀਤਾ ਜਾ ਰਿਹਾ ਸੀਗਾ। ਔਰ ਉਸ ਤੋਂ ਬਾਅਦ ਵਾਈਸ ਚਾਂਸਲਰ ਦੇ ਵੱਲੋਂ ਕਈ ਅਜਿਹੀਆਂ ਅਣਗਹਿਲੀਆਂ ਯੂਨੀਵਰਸਿਟੀ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਜਿਸ ਨੂੰ ਲੈ ਕੇ ਵੀ ਇਹ ਮੰਗ ਜਿਹੜੀ ਉਹ ਵਿਦਿਆਰਥੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਹ ਵਾਈਸ ਚਾਂਸਲਰ ਨੂੰ ਬਦਲਣਾ ਚਾਹੀਦਾ। ਹਾਲਾਂਕਿ ਇਸ ਨੂੰ ਲੈ ਕੇ ਚਾਂਸਲਰ ਤੱਕ ਵੀ ਚਿੱਠੀ ਜਿਹੜੀ ਉਹ ਪਹੁੰਚੀ ਹੈਗੀ ਆ। ਹੁਣ ਨਵੀਂ ਅਪਡੇਟ ਜਿਹੜੀ ਇਸ ਪੂਰੇ ਮਾਮਲੇ ਦੇ ਵਿੱਚ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇਹ ਕਿਹਾ ਜਾ ਰਿਹਾ ਹੈ ਕਿ ਕਮੇਟੀ ਦੇ ਕੋਲ ਇਹ ਪੂਰਾ ਮਾਮਲਾ ਪਹੁੰਚਿਆ, ਕਿਉਂਕਿ ਹਰ ਇੱਕ ਇੰਸਟੀਟਿਊਸ਼ਨ ਦੀ ਇੱਕ ਕਮੇਟੀ ਹੁੰਦੀ ਹੈ ਜੋ ਹਰ ਇੱਕ ਡਿਸਪਲਿਨ ਨੂੰ ਲੈ ਕੇ ਹੋਵੇ। ਯੂਨੀਵਰਸਿਟੀ ਦੇ ਵਿੱਚ ਅਗਰ ਇਸ ਤਰੀਕੇ ਦੀ ਕੋਈ ਵਾਰਦਾਤ ਹੁੰਦੀ ਹੈ ਜਾਂ ਇਸ ਤਰੀਕੇ ਦੀ ਕੋਈ ਘਟਨਾ ਹੁੰਦੀ ਹੈ, ਤਾਂ ਉਸ ਨੂੰ ਲੈ ਕੇ ਕਮੇਟੀ ਜਿਹੜੀ ਆ ਉਸ ਦੀ ਪੂਰੀ ਜਾਂਚ ਜਿਹੜੀ ਉਹ ਕੀਤੀ ਕਰਦੀ ਹੈਗੀ ਆ। ਤਾਂ ਹੁਣ ਵਿਦਿਆਰਥੀ ਦੇ ਵੱਲੋਂ ਜਿਹੜੀ ਉਹ ਕਮੇਟੀ ਕੋਲ ਜਿਹੜੀ ਉਹ ਚਿੱਠੀ ਪਹੁੰਚੀ ਹੈਗੀ ਆ, ਜਿਸ ਚਿੱਠੀ ਦੇ ਵਿੱਚ ਪੂਰਾ ਮਾਮਲਾ ਜਿਹੜਾ ਉਹ ਦਿੱਤਾ ਗਿਆ ਹੈਗਾ, ਪੂਰਾ ਵੇਰਵਾ ਦਿੱਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਵਾਈਸ ਚਾਂਸਲਰ ਨੇ ਉਹ ਮੈਸ ਦੇ ਵਿੱਚ ਜਾਂਦੇ ਨੇ, ਮੈਸ ਤੋਂ ਬਾਅਦ ਜਿਹੜਾ ਉਹ ਕੁੜੀਆਂ ਦੇ ਫਸਟ ਈਅਰ ਦੇ ਹੋਸਟਲ ਦੇ ਵਿੱਚ ਜਿਹੜਾ ਉਹ ਦਾਖਲ ਹੁੰਦੇ ਨੇ, ਔਰ ਉਸ ਤੋਂ ਬਾਅਦ ਅਚਨਚੇਤ ਤੀਜੇ ਜਿਹੜੇ ਉਹ ਈਅਰ ਦੇ ਸਟੂਡੈਂਟਾਂ ਦੇ ਜਿਹੜੀ ਕੁੜੀਆਂ ਦੇ ਹੋਸਟਲ ਦੇ ਵਿੱਚ ਦਾਖਲ ਹੁੰਦੇ ਨੇ, ਜਿਸ ਤੋਂ ਬਾਅਦ ਵਿਵਾਦ ਹੁੰਦਾ ਹੈਗਾ। ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵੀ ਵਾਇਰਲ ਹੋ ਰਹੀ ਸੀ, ਜਿੱਥੇ ਵਿਦਿਆਰਥਣ ਜਿਹੜੀ ਆ ਉਹ ਵਾਈਸ ਚਾਂਸਲਰ ਦੇ ਨਾਲ ਬਹਿਸ ਕਰਦੀ ਹੋਈ ਨਜ਼ਰ ਆ ਰਹੀ ਸੀ, ਜਿਸ ਦੇ ਵਿੱਚ ਉਹ ਕਹਿ ਵੀ ਰਹੀ ਸੀ ਕਿ ਤੁਸੀਂ ਕਿਵੇਂ ਮੇਰੇ ਕਮਰੇ ਦੇ ਵਿੱਚ ਐਂਟਰ ਹੋਏ ਹੋ, ਕਿਵੇਂ ਤੁਸੀਂ ਸਾਡੇ ਕਮਰੇ ਦੇ ਵਿੱਚ ਦਾਖਲ ਹੋਏ ਹੋ, ਕੀ ਤੁਹਾਡੇ ਵੱਲੋਂ ਪਹਿਲਾਂ ਕੋਈ ਨੋਟਿਸ ਭੇਜਿਆ ਗਿਆ ਕਿ ਕੁੜੀਆਂ ਦੇ ਹੋਸਟਲ ਦੇ ਵਿੱਚ ਵਾਈਸ ਚਾਂਸਲਰ ਦੀ ਇਹ ਚੈਕਿੰਗ ਹੋਵੇਗੀ? ਔਰ ਇਹ ਸਭ ਚੀਜ਼ਾਂ ਨੂੰ ਲੈ ਕੇ ਜਿਹੜਾ ਉਹ ਵਿਵਾਦ ਹੋਇਆ ਹੈਗਾ। ਹੁਣ ਹੰਗਾਮਾ ਇਸ ਪੱਧਰ ਦਾ ਵਧਿਆ ਕਿ ਸਾਰੀ ਰਾਤ ਜਿਹੜਾ ਉਹ ਪ੍ਰਦਰਸ਼ਨ ਜਿਹੜਾ ਉਹ ਵਿਦਿਆਰਥੀਆਂ ਨੂੰ ਕਰਨਾ ਪਿਆ ਵਾਈਸ ਚਾਂਸਲਰ ਦੇ ਘਰ ਦੇ ਘਰ ਦੇ ਬਾਹਰ, ਔਰ ਇਸ ਵੇਲੇ ਵੀ ਮੋਰਚਾ ਜਿਹੜਾ ਉਹ ਲੱਗਿਆ ਹੋਇਆ। ਇਸ ਵੇਲੇ ਵੀ ਵਿਦਿਆਰਥੀਆਂ ਦੇ ਜਿਹੜਾ ਵਿਦਿਆਰਥੀਆਂ ਦਾ ਰੋਸ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ, ਔਰ ਸਿੱਧੇ ਤੌਰ ਤੇ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਉਹ ਅਸਤੀਫਾ ਦਿੱਤਾ ਜਾਵੇ, ਅਸਤੀਫਾ ਜਿਹੜਾ ਉਹ ਜਲਦ ਜਿਹੜਾ ਵਾਈਸ ਚਾਂਸਲਰ ਦਾ ਲਿੱਤਾ ਜਾਵੇ। ਇਸ ਨੂੰ ਲੈ ਕੇ ਹਾਲਾਂਕਿ ਇਹ ਕਮੇਟੀ ਕੋਲ ਪੂਰਾ ਮਾਮਲਾ ਪਹੁੰਚਿਆ, ਕਮੇਟੀ ਇਸ ਦੇ ਉੱਪਰ ਕਿਵੇਂ ਦੀ ਜਾਂਚ ਜਿਹੜੀ ਉਹ ਕਰਦੀ ਹੈ, ਲੇਕਿਨ ਹਾਲੇ ਤੱਕ ਸਟੂਡੈਂਟਾਂ ਦਾ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਜਾਰੀ ਹੈਗਾ। ਲਗਾਤਾਰ ਨਾਅਰੇਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ ਨੇ, ਮੰਗ ਵੀ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਮੀਟਿੰਗ ਵੀ ਜਿਹੜੀ ਹੈ ਇਸ ਨੂੰ ਲੈ ਕੇ ਜਿਹੜੀ ਹੋਈ ਸੀਗੀ ਕਿ ਉਸ ਦੇ ਵਿੱਚ ਵਾਈਸ ਚਾਂਸਲਰ ਖੁਦ ਜਿਹੜੇ ਉਹ ਪਹੁੰਚੇ ਸੀਗੇ, ਡਾਕਟਰ ਜੈਸ਼ੰਕਰ ਸਿੰਘ, ਉਹ ਗੱਲਬਾਤ ਵੀ ਕਰ ਰਹੇ ਸੀਗੇ ਔਰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਮੈਂ ਤੁਹਾਡੀ ਵਾਰਡਨ ਨੂੰ ਲੈ ਕੇ ਜਿਹੜਾ ਉਹ ਤੁਹਾਡੇ ਹੋਸਟਲ ਦੇ ਵਿੱਚ ਦਾਖਲ ਹੁੰਦਾ ਜਾਂ ਤੁਹਾਡੇ ਹੋਸਟਲ ਦੇ ਵਿੱਚ ਚੈਕਿੰਗ ਕਰਨ ਦੇ ਲਈ ਆਉਂਦਾ, ਕਿਉਂਕਿ ਅਕਸਰ ਹੁੰਦਾ ਕਿ ਕਈ ਵਾਰ ਅਜਿਹੇ ਵਾਈਸ ਚਾਂਸਲਰ ਵੱਲੋਂ ਵੀ ਜਿਹੜੀ ਉਹ ਚੈਕਿੰਗ ਕੀਤੀ ਜਾਂਦੀ ਹੈਗੀ, ਲੇਕਿਨ ਕੁੜੀਆਂ ਦੇ ਹੋਸਟਲ ਦੇ ਵਿੱਚ ਜਾ ਕੇ ਚੈਕਿੰਗ ਕਰਨਾ ਕਿਤੇ ਨਾ ਕਿਤੇ ਇੱਕ ਵੱਡਾ ਵਿਵਾਦ ਜਿਹੜਾ ਉਹ ਹੋ ਜਾਂਦਾ ਹੈਗਾ। ਔਰ ਉਸ ਵੇਲੇ ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਉਹ ਵਿਵਾਦ ਹੋਇਆ ਹੈਗਾ, ਜਿਸ ਦੇ ਵਿੱਚ ਵਾਈਸ ਚਾਂਸਲਰ ਜਦੋਂ ਕੁੜੀਆਂ ਦੇ ਹੋਸਟਲ ਵਿੱਚ ਵੜਦੇ ਨੇ ਤਾਂ ਕਾਫੀ ਇਲਜ਼ਾਮਬਾਜ਼ੀਆਂ ਜਿਹੜੀਆਂ ਨੇ ਉਹ ਵਾਈਸ ਚਾਂਸਲਰ ਨੂੰ ਲੈ ਕੇ ਹੋ ਰਹੀਆਂ ਨੇਗੀਆਂ। ਔਰ ਇਸ ਵੇਲੇ ਇਹ ਤਸਵੀਰ ਹੈ ਸਿੱਧੀ ਜਿਹੜੀ ਹੈ ਲਾਅ ਯੂਨੀਵਰਸਿਟੀ ਪਟਿਆਲਾ ਦੀ, ਜਿੱਥੇ ਵਿਦਿਆਰਥੀਆਂ ਦੇ ਵੱਲੋਂ ਲਗਾਤਾਰ ਪਿਛਲੀ ਜਿਹੜੇ ਕਈ ਘੰਟਿਆਂ ਤੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਔਰ ਮੰਗ ਕੀਤੀ ਜਾ ਰਹੀ ਹੈ ਕਿ ਵਾਈਸ ਚਾਂਸਲਰ ਜਿਹੜੇ ਨੇ ਉਹ ਅਸਤੀਫਾ ਦੇਣ। ਹੁਣ ਕਮੇਟੀ ਕੋਲ ਪੂਰਾ ਮਾਮਲਾ ਪਹੁੰਚਿਆ, ਕਿਉਂਕਿ ਰਾਤ ਨੂੰ ਲਗਾਤਾਰ ਜਿਹੜਾ ਉਹ ਪ੍ਰਦਰਸ਼ਨ ਜਿਹੜਾ ਉਹ ਜਾਰੀ ਰਿਹਾ। ਇਸ ਦੇ ਵਿੱਚ ਪੁਲਿਸ ਵੀ ਜਿਹੜੀ ਆ ਉਹ ਲਾਅ ਯੂਨੀਵਰਸਿਟੀ ਦੇ ਵਿੱਚ ਪਹੁੰਚੀ ਸੀਗੀ, ਜਿਸ ਦੇ ਵੱਲੋਂ ਇਹ ਪੂਰੀ ਕਾਨੂੰਨ ਵਿਵਸਥਾ ਨੂੰ ਕਿਉਂਕਿ ਕਾਬੂ ਰੱਖਣਾ ਹੁੰਦਾ ਤਾਂ ਕਾਨੂੰਨ ਵਿਵਸਥਾ ਨੂੰ ਵੀ ਜਿਹੜਾ ਉਹ ਕਿਤੇ ਨਾ ਕਿਤੇ ਕਾਇਮ ਰੱਖਿਆ ਗਿਆ। ਉਸ ਤੋਂ ਬਾਅਦ ਹੁਣ ਵੀ ਹਲਕੀ ਤਸਵੀਰ ਜਿਹੜੀ ਐਡਮਿਨਿਸਟ੍ਰੇਸ਼ਨ ਬਲਾਕ ਦੀ ਜਿਹੜੀ ਹੈ, ਐਡਮਿਨਿਸਟ੍ਰੇਟਿਵ ਬਲਾਕ ਦੀ ਜਿਹੜੀ ਹੈ, ਉਹ ਸਿੱਧੇ ਤੌਰ ਤੇ ਨਜ਼ਰ ਆਉਂਦੀ ਹੈ, ਜਿੱਥੇ ਹਾਲੇ ਵੀ ਕਈ ਗਿਣਤੀ ਦੇ ਵਿੱਚ ਵਿਦਿਆਰਥੀ ਜਿਹੜੇ ਨੇ ਉਹ ਡਟੇ ਹੋਏ ਨੇਗੇ। ਪ੍ਰਦਰਸ਼ਨ ਲਗਾਤਾਰ ਜਿਹੜਾ ਉਹਨਾਂ ਦਾ ਜਾਰੀ ਹੈਗਾ ਔਰ ਇਹ ਸਿੱਧੀ ਤੌਰ ਤੇ ਮੰਗ ਕੀਤੀ ਜਾ ਰਹੀ ਹੈ ਕਿ ਜਦ ਤੱਕ ਅਸਤੀਫਾ ਨਹੀਂ ਹੋਏਗਾ ਤਦ ਤੱਕ ਅਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਉਹ ਆਪਣੀ ਮੰਗਾਂ ਲੈ ਕੇ ਪ੍ਰਦਰਸ਼ਨ ਕਰਦੇ ਰਵਾਂਗੇ। ਔਰ ਇਸ ਵੇਲੇ ਇਹ ਸਿੱਧੀ ਤਸਵੀਰ ਹੈ, ਕਿਉਂਕਿ ਕਿਸੇ ਨੂੰ ਵੀ ਦਾਖਲ ਜਿਹੜਾ ਉਹ ਨਹੀਂ ਹੋਣ ਦਿੱਤਾ ਜਾ ਰਿਹਾ ਯੂਨੀਵਰਸਿਟੀ ਦੇ ਵਿੱਚ, ਭਾਵੇਂ ਉਹ ਮੀਡੀਆ ਹੋਵੇ ਜਾਂ ਕੋਈ ਆਊਟਸਾਈਡਰ ਹੋਵੇ, ਕਿਉਂਕਿ ਪਹਿਲਾਂ ਵੀ ਆਊਟਸਾਈਡਰ ਨੂੰ ਤੇ ਦਾਖਲ ਹੋਣ ਦੀ ਪਰਮਿਸ਼ਨ ਨਹੀਂ ਹੁੰਦੀ, ਲੇਕਿਨ ਹੁਣ ਮੀਡੀਆ ਦੀ ਵੀ ਜਿਹੜੀ ਉਹ ਰੋਕ ਹੈ ਉਹ ਲਾ ਦਿੱਤੀ ਹੈਗੀ ਹੈ ਔਰ ਮੀਡੀਆ ਨੂੰ ਵੀ ਅੰਦਰ ਐਂਟਰ ਜਿਹੜਾ ਉਹ ਨਹੀਂ ਹੋਣ ਦਿੱਤਾ ਜਾ ਰਿਹਾ। ਵਿਦਿਆਰਥੀਆਂ ਦੇ ਨਾਲ ਵੀ ਜਿਹੜੀ ਉਹ ਗੱਲਬਾਤ ਨਹੀਂ ਹੋ ਪਾ ਰਹੀ, ਫੋਨ ਦੇ ਨਾਲ ਗੱਲਬਾਤ ਫੋਨ ਤੇ ਗੱਲਬਾਤ ਹੋ ਪਾ ਰਹੀ ਹੈ। ਉਸ ਦੇ ਵਿੱਚ ਜਿਹੜੇ ਵਿਦਿਆਰਥੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਇਸ ਦੇ ਵਿੱਚ ਜਿਹੜਾ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਸਿੱਧੇ ਤੌਰ ਤੇ, ਕਿ ਜਿਹੜਾ ਸਿੱਧੇ ਤੌਰ ਤੇ ਅੰਦਰ ਦਾਖਲ ਹੋਣਾ ਵਾਈਸ ਚਾਂਸਲਰ ਦਾ ਜਿਹੜਾ ਉਹ ਕਿਤੇ ਵੀ ਮਨਜ਼ੂਰ ਨਹੀਂ ਹੋਵੇਗਾ ਔਰ ਕੁੜੀਆਂ ਦੇ ਹੋਸਟਲ ਦੇ ਵਿੱਚ ਵੈਸੇ ਵੀ ਕਿਸੇ ਮਰਦ ਦਾ ਦਾਖਲ ਹੋਣਾ ਇਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਵੱਡੇ ਸਵਾਲ ਵੀ ਖੜਾ ਕਰ ਦਿੰਦਾ। ਤੇ ਉਸ ਦੇ ਵਿੱਚ ਹੀ ਹੁਣ ਜਿਹੜੀ ਹੈ ਲਾਅ ਯੂਨੀਵਰਸਿਟੀ ਪਟਿਆਲਾ ਜਿਹੜੀ ਉਹ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਜ਼ਰੂਰ ਆਈ ਹੈ, ਜਦੋਂ ਵਾਈਸ ਚਾਂਸਲਰ ਨੂੰ ਲੈ ਕੇ ਹੀ ਹੁਣ ਮੋਰਚਾ ਬੱਚਿਆਂ ਨੇ ਖੋਲ੍ਹਿਆ। ਹੁਣ ਵੇਖਣਾ ਹੋਵੇਗਾ ਕਿ ਕਮੇਟੀ ਕਿਸ ਤਰੀਕੇ ਦੇ ਨਾਲ ਇਸ ਪੂਰੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਹੈਗੀ, ਕਿਉਂਕਿ ਰੋਸ਼ ਮੁਜ਼ਾਹਰਾ ਲਗਾਤਾਰ ਹੈਗਾ। ਲਗਾਤਾਰ ਜੇਕਰ ਕਹਿ ਲਈਏ ਕਿ ਵਾਈਸ ਚਾਂਸਲਰ ਦੇ ਨਾਲ, ਹਾਲਾਂਕਿ ਵਾਈਸ ਚਾਂਸਲਰ ਨੇ ਆਪਣੇ ਪੱਧਰ ਦੇ ਉੱਪਰ ਵੀ ਗੱਲਬਾਤ ਜਿਹੜੀ ਵਿਦਿਆਰਥੀਆਂ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਸੰਤੁਸ਼ਟੀ ਭਰਿਆ ਜਵਾਬ ਜਾਂ ਸੰਤੁਸ਼ਟੀ ਜਿਹੜਾ ਉਹ ਵਿਦਿਆਰਥੀਆਂ ਨੂੰ ਨਹੀਂ ਜਿਹੜਾ ਉਹ ਦਵਾ ਪਾਏ, ਜਿਸ ਕਰਕੇ ਜਿਹੜੀ ਹੈ ਇਹ ਪੂਰਾ ਮਾਮਲਾ ਜਿਹੜਾ ਉਹ ਭਖਿਆ ਹੈਗਾ, ਜਿਸ ਕਰਕੇ ਹੁਣ ਲਗਾਤਾਰ ਚਾਂਸਲਰ ਕੋਲ ਵੀ ਚਿੱਠੀ ਜਿਹੜੀ ਉਹ ਪਹੁੰਚੀ ਹੈ। ਪੂਰੀਆਂ ਮੰਗਾਂ ਜਿਹੜੀਆਂ ਨੇ ਉਹ ਲਿਖ ਕੇ ਵਿਦਿਆਰਥੀਆਂ ਦੇ ਵੱਲੋਂ ਦਿੱਤੀਆਂ ਗਈਆਂ ਨੇ ਔਰ ਪੂਰਾ ਮਾਮਲੇ ਦਾ ਸੰਗਿਆਨ ਜਿਹੜਾ ਉਹ ਦਿੱਤਾ ਗਿਆ ਹੈਗਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਐਂਟਰ ਹੁੰਦੇ ਨੇ, ਕਿ ਕਿਸ ਤਰੀਕੇ ਦੇ ਨਾਲ ਮੈਸ ਦੇ ਵਿੱਚ ਜਾਇਆ ਜਾਂਦਾ, ਕਿਸ ਤਰੀਕੇ ਦੇ ਨਾਲ ਫਸਟ ਈਅਰ ਦੇ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਇਆ ਜਾਂਦਾ, ਫਿਰ ਉਸ ਤੋਂ ਬਾਅਦ ਥਰਡ ਈਅਰ ਦੀ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਇਆ ਜਾਂਦਾ। ਪੂਰੇ ਮਾਮਲੇ ਦਾ ਵੇਰਵਾ ਹੁਣ ਕਮੇਟੀ ਨੂੰ ਦਿੱਤਾ ਹੈ। ਹੁਣ ਵੇਖਣਾ ਹੋਵੇਗਾ ਕਿ ਕਮੇਟੀ ਕਿਸ ਤਰੀਕੇ ਦੇ ਨਾਲ, ਕਿਹੜੇ ਤੱਥਾਂ ਦੇ ਆਧਾਰ ਤੇ, ਕਿਹੜੇ ਮੁੱਦੇ ਨੂੰ ਬਣਾ ਕੇ। ਨਾਅਰੇਬਾਜ਼ੀ ਦੀ ਆਵਾਜ਼ ਹਲੇ ਵੀ ਆਉਂਦੀ ਹੈਗੀ ਹੈ ਇੱਕ ਤਸਵੀਰ, ਕਿਉਂਕਿ ਜਦੋਂ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ ਤਾਂ ਹਲਕੀ ਬਹੁਤੀ ਹੁਣ ਨਾਅਰਿਆਂ ਦੀ ਆਵਾਜ਼ ਵੀ ਸ਼ੁਰੂ ਹੋਈ ਹੈ, ਯਾਨੀ ਕਿ ਮਾਮਲਾ ਅੰਦਰ ਹਲੇ ਵੀ ਭਖਿਆ ਹੋਇਆ, ਕਿਉਂਕਿ ਐਂਟਰੀ ਜਦੋਂ ਤੱਕ ਨਹੀਂ ਹੋ ਪਾਏਗੀ, ਫੋਨ ਤੇ ਸੰਪਰਕ ਜ਼ਰੂਰ ਹੋ ਪਾ ਰਿਹਾ, ਲੇਕਿਨ ਅੰਦਰ ਐਂਟਰੀ ਜਿਹੜੀ ਉਹ ਬੰਦ ਕੀਤੀ ਗਈ ਹੈਗੀ ਆ, ਜਿਸ ਦੇ ਕਰਕੇ ਇਹ ਤਸਵੀਰ ਤੁਸੀਂ ਜਿਹੜੀ ਉਹ ਦੇਖ ਸਕਦੇ ਹੋ। ਹਲਕੀ ਬਹੁਤੀ ਤਸਵੀਰ ਜਿਹੜੀ ਉਹ ਨਜ਼ਰ ਆ ਰਹੇਗੀ, ਕਿਉਂਕਿ ਇੱਥੋਂ ਖੜੇ ਹੋ ਕੇ ਕਾਫੀ ਸਾਰੇ ਸਟੂਡੈਂਟ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇਗੇ ਔਰ ਨਾਅਰੇਬਾਜ਼ੀ ਵੀ ਦਮਦਾਰ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ। ਔਰ ਇਸ ਵੇਲੇ ਇਹ ਲਗਾਤਾਰ ਇਹ ਮਾਮਲਾ ਜਿਹੜਾ ਉਹ ਭਖਿਆ ਹੋਇਆ। ਹੁਣ ਕਮੇਟੀ ਕੋਲ ਪੂਰਾ ਮਾਮਲਾ ਪਹੁੰਚਿਆ ਤੇ ਕੀ ਕੁਝ ਕਾਰਵਾਈ ਕਮੇਟੀ ਦੇ ਵੱਲੋਂ ਕੀਤੀ ਜਾਵੇਗੀ, ਇਹ ਜ਼ਰੂਰ ਵੇਖਣਾ ਹੋਵੇਗਾ। ਲੇਕਿਨ ਇਸ ਤਰੀਕੇ ਦੇ ਨਾਲ ਵਾਈਸ ਚਾਂਸਲਰ ਦਾ ਦਾਖਲ ਹੋਣਾ ਕਿਸੇ ਕੁੜੀਆਂ ਦੇ ਹੋਸਟਲ ਦੇ ਵਿੱਚ, ਇਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਕਰਦਾ ਕਿ ਕਿਉਂ ਇਸ ਤਰੀਕੇ ਨਾਲ ਦਾਖਲ ਹੋਇਆ ਗਿਆ, ਕਿਉਂ ਜਿਹੜੀ ਆ ਉਸ ਚੀਜ਼ਾਂ ਦੀ ਹਦਾਇਤਾਂ ਦਾ ਧਿਆਨ ਨਹੀਂ ਦਿੱਤਾ ਗਿਆ, ਕਿਉਂਕਿ ਜਦੋਂ ਮਰਦ ਦਾ ਜਿਹੜਾ ਉਹ ਕੁੜੀਆਂ ਦੇ ਹੋਸਟਲ ਦੇ ਵਿੱਚ ਦਾਖਲ ਹੋਣਾ ਬਿਲਕੁਲ ਜਿਹੜਾ ਕਾਨੂੰਨ ਕਾਨੂੰਨੀ ਅਫੈਂਸ ਵੀ ਹੁੰਦਾ ਹੈਗਾ ਔਰ ਅਫੈਂਸ ਦੇ ਤਹਿਤ ਕੀ ਕਾਰਵਾਈ ਹੁੰਦੀ ਹੈ, ਕਿਸ ਤਰੀਕੇ ਨਾਲ ਕੀ ਅਸਤੀਫਾ ਵਾਈਸ ਚਾਂਸਲਰ ਵੱਲੋਂ ਦਿੱਤਾ ਜਾਂਦਾ, ਇੱਕ ਸਵਾਲ ਬਣਿਆ ਹੋਇਆ। ਲੇਕਿਨ ਲਗਾਤਾਰ ਇਹ ਪ੍ਰਦਰਸ਼ਨ ਜਾਰੀ ਹੈਗਾ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC News, ਪਟਿਆਲਾ।